ਲਓ ਵੀ ਚੋਬਰੋ, ਗੱਲ ਇਦਾਂ ਵੀ ਮਸ਼ੀਨ ਗਈ ਆ ਟੁੱਟ, ਸਹੁਰਿਆਂ ਨੇ ਦਿੱਤੀ ਸੀ ਮਸ਼ੀਨ ਤੇ ਮਸ਼ੀਨ ਗਈ ਆ ਟੁੱਟ ਤੇ ਇਹਨੂੰ ਹੁਣ ਬਣਾਈਏ ਕਿਵੇਂ? ਮੈਂ MC ਵੀ ਲਾ ਕੇ ਵੇਖ ਲਈ ਤੇ ਫੈਵਿਕਵਿਕ ਵੀ ਲਾ ਕੇ ਵੇਖ ਲਈ, ਥੋੜਾ ਕੁ ਚਿਰ ਰਹਿੰਦੀ ਆ ਤੇ ਉਸ ਤੋਂ ਬਾਅਦ ਫੇਰ ਟੁੱਟ ਜਾਂਦੀ ਆ। ਤੇ ਸਤਨਾਮ ਕਹਿੰਦਾ ਵੀ ਜੇ ਮੈਂ ਪੱਕੀ ਜੋੜਦੇ ਆ ਫੇਰ? ਮੈਂ ਕਿਹਾ ਯਾਰ ਇਹੋ ਜਿਹਾ ਤੇਰੇ ਕੋਲੇ ਕੀ ਆ? ਕਹਿੰਦਾ ਰੁਪਈਆ ਲੱਗੂ 150।
ਕੰਮ ਪੱਕਾ ਹੋ ਜਾਊਗਾ।
ਕੰਮ ਕਹਿੰਦਾ ਪੱਕਾ ਹੋ ਜਾਊਗਾ। ਤੇ ਲੱਗ ਜਾਂਦਾ ਪਤਾ ਵੀ ਇਹੋ ਜਿਹਾ ਸਤਨਾਮ ਕੋਲੇ ਕੀ ਆ ਜੁਗਾੜ, ਜਿਹੜਾ ਕਹਿੰਦਾ ਤੇਰੇ ਸਹੁਰਿਆਂ ਦੀ ਜਿਹੜੀ ਇਹ ਮਸ਼ੀਨ ਹੈ ਨਵੀਂ ਬਣਾ ਦੂੰ ਕਹਿੰਦਾ, ਤੇ 2 ਸਾਲ ਦੀ ਗਰੰਟੀ ਮੇਰੀ ਹੈ, ਕਹਿੰਦਾ ਟੁੱਟਦੀ ਨਹੀਂ ਇੱਥੋਂ। ਤੇ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਤੇ 2 ਮਿੰਟ ਰੁਕੋ ਜੀ, ਅਸੀਂ ਰਗੜਾ ਰਗੜਾਈ ਕਰ ਲਈ ਆ ਵੀ MC ਉਮਸੀ ਲਾਈ ਆ ਤੇ ਇੱਥੋਂ ਐ ਕਰਕੇ ਟੁੱਟ ਗਈ ਆ। ਮਸ਼ੀਨ ਇੱਕ ਨੰਬਰ ਦਿੱਤੀ ਸਹੁਰਿਆਂ ਨੇ, ਚੀਜ਼ ਨਹੀਂ ਮਾੜੀ ਦਿੱਤੀ ਮੈਨੂੰ। 10-12 ਸਾਲ ਪੁਰਾਣੀ ਮਸ਼ੀਨ ਆ। ਸਤਨਾਮ ਸਿੰਘ ਕੀ ਲਾਏਗਾ ਇਹੋ ਜਿਹਾ, ਮੈਨੂੰ ਦੱਸ ਤਾਂ ਦੇ ਯਾਰ।
ਵਿਖਾਉਣਾ ਤੈਨੂੰ।
ਹੈਂ?
5 ਮਿੰਟ ਗੁਜ਼ਾਰਾ ਕਰ, ਹੁਣੇ ਵਿਖਾ ਦੇਣਾ।
ਇਹ ਕੀ ਕੱਢਿਆ ਈ?
ਵੇਖਦਾ ਜਾ ਤੂੰ।
ਵੇਂਹਦਾ ਜਾ। ਪਹਿਲਾਂ ਮੇਰੇ ਤੋਂ ਇਹਨੇ ਆਹ ਮੰਗਾਇਆ ਪ੍ਰੋਟੈਕਟਰ ਜਿਹਾ ਦੋਸਤੋ, ਮੈਨੂੰ ਕਹਿੰਦਾ ਵੀ ਆਹ ਪ੍ਰੋਟੈਕਟਰ ਲੈ ਕੇ ਆ ਬਸ। ਇੱਕ ਆਹ ਪ੍ਰੋਟੈਕਟਰ ਜਿਹਾ ਮੰਗਾ ਲਿਆ ਮੇਰੇ ਤੋਂ, ਉਹ ਜਿਹੜੀ ਕੱਟੀ ਜਾਂਦਾ ਹੈ। ਲੈ ਵੀ ਸਤਨਾਮ ਲਾਈਟਰ ਵੀ ਲੈ ਆਂਦਾ ਭਰਾਵਾ, ਕਿਵੇਂ ਜੋੜੇਗਾ ਕਿਵੇਂ, ਮੈਨੂੰ ਦੱਸ ਵੀ ਸਹੀ। ਲੈ ਵੀ ਚੋਬਰੋ, ਇਹ ਆਉਂਦਾ ਪ੍ਰੋਟੈਕਟਰ 150 ਰੁਪਏ ਦਾ ਤੇ ਹੁਣੇ ਬਾਈ ਸਤਨਾਮ ਕਹਿੰਦਾ ਪੱਕੇ ਕੋਕੇ ਜੜਦੇ ਨੇ, ਪੱਕੇ ਕੋਕੇ।
ਗੈਸ ਤੇ ਨਾ ਗਰਮ ਕਰਕੇ ਲਿਆਉਂ ਮਾੜੀ ਜਿਹੀ।
ਗੈਸ ਤੇ ਲਿਆ ਗਰਮ ਕਰਕੇ, ਇੱਥੇ ਨਹੀਂ ਲਾਉਣੀ।
ਅੰਦਰ ਇੱਧਰ ਹੀ ਨਾ ਗੈਸ।
ਹਾਂ, ਉਹ ਵੇ ਸਾਹਮਣੇ। ਲਓ ਜੀ, ਗੈਸ ਤੇ ਕੀਤਾ ਗਰਮ ਗਰਮ।
ਤੂੰ ਉਹਨੂੰ ਨੱਪ ਕੇ ਰੱਖ ਜਾ।
ਹੈਂ? ਉਹ ਨੱਪੀ, ਉਹ ਤਾਂ ਉੱਥੇ ਹੀ ਅੜ ਗਈ ਆ। ਚਿਪਕ ਜੇ ਨਾਲ ਹਨਾ। ਏਦਾਂ ਕਰਕੇ ਗੈਸ ਤੇ ਗਰਮ ਕਰ ਲੈਣੀ। ਲਿਆਓ, ਲਿਆਓ, ਭੱਜੋ, ਭੱਜੋ, ਭੱਜੋ। ਆ ਗਈ, ਆ ਗਈ, ਆ ਗਈ। ਲੈ ਵੀ ਸੱਜਣਾ, ਲਾ ਦੇ। ਮੱਚੀ ਜਾਣ ਦੇ, ਕੋਈ ਨਹੀਂ।
ਬੰਦ ਕਰ ਦੋ।
ਅੱਛਾ, ਠੀਕ ਆ ਬਾਈ। ਐਂ ਗਰਮ ਕਰਕੇ ਹਨਾ, ਥੱਲੇ ਤੱਕ, ਥੱਲੇ ਤੱਕ ਲਾਉਣੀ ਸੀ। ਚੰਗੀ ਤਰ੍ਹਾਂ ਹੀ ਗਰਮ, ਜਾਂ ਗੈਸ ਹੀ ਨੇੜੇ ਲੈ ਜਾਂਦੇ।
ਇੱਥੇ ਰੱਖ ਜਿੱਥੇ ਰੱਖਣੀ ਆ। ਫੜ ਕੇ ਰੱਖੀਂ ਨੱਪ ਕੇ।
ਐਂ ਬਰਾਬਰ ਕਰ ਵੀ ਜੋੜੀ।
ਆ ਗਿਆ, ਪਾਸੇ, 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 ਪਾਸੇ। ਇੱਕ ਮਿੰਟ, ਇੱਕ ਨਵੀਂ ਬਣਾ ਦੇਣੀ ਸਤਨਾਮ ਨੇ ਤਾਂ ਨਵੀਂ। ਗੁਰੂਆ ਕਮਾਲ ਹੀ। ਖੜੇ, ਖੜੇ, ਥੱਲੋਂ ਨੱਪ, ਇਧਰੋਂ ਨੱਪਣ ਦੇ।
ਨੱਪ ਖਾਂ ਤੂੰ।
ਤੂੰ ਨੱਪ ਨਾ।
ਕਰ ਦੇ ਇਧਰੋਂ, ਮੈਂ ਆਪਣਾ।
ਖੜੇ, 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 ਖੜੇ। ਨਹੀਂ, ਨਹੀਂ, ਬਸ, ਬਸ, ਬਸ।
ਸਿੱਧੀ ਰੱਖੀਂ ਹੁਣ।
ਸਿੱਧੀ ਹੈ, ਸਿੱਧੀ, ਜਮਾਂ ਸਿੱਧੀ ਬਾਈ।
ਕਿਉਂ ਕਿਨਾਰੀਆਂ ਦੇ ਤੇ ਫਿਰ ਹੀ ਕਰਨਾ ਨਹੀਂ ਲਈ। ਹਾਂ।
ਬਸ ਇਹ ਲਾ ਦੇ ਯਾਰ, ਇੰਨੀ ਕੁ ਤਾਂ ਹੁਣ ਵਿੱਚ ਰਹੂਗਾ ਵਲ ਵਲੇਵਾਂ ਤਾਂ।
ਨਹੀਂ, ਜੇ ਕੋਈ ਲੀਕ ਕਰੂਗੀ ਨਾ, ਲੀਕ ਕਰੂਗੀ ਫਿਰ ਲਾਵਾਂਗੇ। ਆ ਇੱਥੇ ਟੋਟਾ ਜਿਹਾ ਰਹਿੰਦਾ, ਇਹ ਦੋ ਥਾਵਾਂ ਤੇ ਨਾ।
ਹਾਂ, ਇਹ ਟੁੱਟੀ ਚੌੜੀ ਜ਼ਿਆਦਾ ਟੁੱਟੀ ਹੈ ਨਾ।
ਆ ਵੇ, ਆ ਨਾ ਵੇ, ਇੱਥੋਂ ਟੁੱਟੀ ਹੈ ਨਾ।
ਹਾਂ, ਪਰਾਂ ਨੂੰ ਵੀ ਟੁੱਟੀ ਨਾ ਐ ਟੇਢੀ ਐਂ।
ਮੈਂ ਲਿਆਵਾਂ ਘਰੋਂ ਫੜ ਕੇ।
ਵੇਖਾਂ ਕਿੱਡਾ ਕਾ।
ਆ ਵੇ ਯਾਰ, ਆਹ ਦੀਂਹਦਾ ਪਿਆ ਸਾਹਮਣੇ ਲੈ, ਆ ਟੁੱਟਾ ਇੱਥੋਂ ਆ ਵੇ। ਇੱਥੇ ਇੱਕ ਟੋਟਾ ਲਾਉਣਾ ਪੈਣਾ।
ਆ ਥੱਲੇ ਨੱਪ ਦੇ ਨਾ ਗੁੱਠੇ।
ਚੁੱਪ ਰੋ, ਪਾਣੀ ਆ ਜੋੜਤੀ ਸਾਰੀ। ਪਾਣੀ ਪਾ ਕੇ ਵੇਹਣੇ ਅਸੀਂ ਹੁਣ, ਹੁਣੇ ਹੀ ਪਾਣੀ ਪਾ ਕੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅਸੀਂ ਤਾਂ ਚੈੱਕ ਹੀ ਕਰਨਾ ਗਿੱਲੀ ਗੁੱਲੀ ਕੀ ਆ, ਪਤਾ ਕਿਵੇਂ ਲੱਗੂ ਪ੍ਰੋਟੈਕਟਰ ਦਾ ਹੁਣੇ। ਐਂ ਕਰ ਮੋਟਰ ਛੱਡ ਦਿੰਨੇ, ਇੱਕ ਮਿੰਟ, ਮੋਟਰ, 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 ਮੋਟਰ।
ਚਲਾ ਮੋਟਰ, ਪਾਣੀ ਨਹੀਂ ਮਿਲੂਗਾ।
ਲੋ ਵੀ ਦੋਸਤੋ, ਸਤਨਾਮ ਨੇ ਬਣਾਤੀ ਮਸ਼ੀਨ ਵਧੀਆ। ਪ੍ਰੋਟੈਕਟਰ ਮਿਲਦਾ ਜੀ, ਇਹ ਪ੍ਰੋਟੈਕਟਰ ਤੁਹਾਨੂੰ ਮਿਲ ਜੂਗਾ 150 ਰੁਪਏ ਦਾ, 80-90 ਰੁਪਏ ਦਾ ਵੀ ਮਿਲ ਜਾਂਦਾ, ਪਰ ਤੁਸੀਂ 150 ਦਾ ਚੰਗਾ ਪ੍ਰੋਟੈਕਟਰ ਲਿਆ ਜੇ। ਘੱਟੋ ਘੱਟ 2 ਤੋਂ 3 ਪੀਸ ਜ਼ਰੂਰ ਲੈਣੇ ਤੁਸੀਂ, ਇੱਕ ਨੀਚੇ ਲਾ ਦੇਣਾ, ਇੱਕ ਉੱਪਰ ਲਾ ਦੇਣਾ, ਤੇ ਐਂ ਬਿਲਕੁਲ ਹੀ ਪਲਾਸਟਿਕ ਬਣ ਜਾਂਦੀ ਹੈ ਤੇ ਪਲਾਸਟਿਕ ਵਾਂਗੂ ਚਿਪਕ ਜਾਂਦਾ ਤੇ ਪਾਣੀ ਬਿਲਕੁਲ ਹੀ ਨਹੀਂ ਵਗਦਾ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ ਜੀ। Thank you, ਧੰਨਵਾਦ।